Sant ਮਹਾਰਾਜ ਦੇ ਪਿਤਾ ਬਾਬਾ ਰਾਮ Singh ਜੀ, ਮਾਤਾ ਰਤਨ ਕੌਰ ਜੀ। ਥੋੜੇ ਪਿੱਛੇ ਚੱਲੀਏ ਆਪਾਂ, ਪਿੰਡਾਂ ਦੇ ਵਿੱਚ ਜੇ ਕੋਈ ਲੜਕੀ ਦਾ ਨਾਂ ਸਰਜੀਤ ਕੌਰ ਹੈ, ਜੀਤੋ ਕਹਿ ਕੇ ਆਵਾਜ਼ ਮਾਰਦੇ ਹਾਂ। ਰਜਨੀ ਹੈ, ਰੱਜੀ ਕਹਿ ਕੇ, ਰਜਵੰਤ ਕੌਰ ਰੱਜੀ ਕਹਿ ਕੇ, ਰਜਨੀ ਕਹਿ ਕੇ ਆਵਾਜ਼ ਮਾਰ ਦਿੰਦੇ ਹਾਂ। Sant ਮਹਾਰਾਜ ਦੀ ਜਿਹੜੀ ਨਾਨੀ ਮਾਂ ਸੀ, ਮਾਫ ਕਰਨਾ, ਇੱਕ ਦਿਨ ਕੋਈ ਫਕੀਰ ਗਿਆ ਤਾਂ ਫਕੀਰ ਨੇ Sant ਮਹਾਰਾਜ ਦੀ ਨਾਨੀ ਮਾਂ ਦੇ ਘਰੇ ਸਤਨਾਮ ਦਾ ਵਾਜਾ ਦਿੱਤਾ। ਮਾਤਾ ਨੇ ਆਵਾਜ਼ ਦਿੱਤੀ, ਨਾਨੀ ਮਾਂ ਨੇ ਆਵਾਜ਼ ਦਿੱਤੀ। Sant ਮਹਾਰਾਜ ਦੀ ਮਾਤਾ ਦਾ ਨਾਂ ਰਤਨ ਕੌਰ ਸੀ। ਆਵਾਜ਼ ਦਿੱਤੀ, ਨੀ ਰਤਨੀਏ, ਦਰਵਾਜ਼ਾ ਖੋਲ, ਕੌਣ ਹੈ ਦਰਵਾਜ਼ਾ ਖੜਖੜਾ ਰਿਹਾ? ਜਦ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਫਕੀਰ, ਤੇ ਆਖਿਆ, ਮਾਤਾ, ਫਕੀਰ ਆਇਆ, ਕੋਈ ਰੱਬ ਦਾ ਪਿਆਰਾ ਆਇਆ, ਕੀ ਮੰਗਦਾ? ਕਿ ਮਾਤਾ ਕਹਿੰਦਾ, ਕੋਈ ਭੋਜਨ ਹੈ ਉਹ ਦੇ ਦਿਓ ਜਾਂ ਕੱਚਾ ਰਾਸ਼ਨ ਦੇ ਦਿਓ। ਖੈਰ ਮਾਤਾ ਅੱਗੇ ਵਧੀ, ਅੱਗੇ ਵਧ ਕੇ ਮਾਤਾ ਨੇ ਫਕੀਰ ਨੂੰ ਖੈਰ ਲੱਗੀ ਪਾਉਣ। ਤਰਕਾਲ ਤਰ੍ਹਾਂ ਦਰਸੀ ਮਹਾਂਪੁਰਸ਼, ਜਿਹਨੂੰ ਤਿੰਨਾਂ ਕਾਲਾਂ ਦਾ ਗਿਆਨ ਹੋਵੇ, ਕੀ ਹੋ ਗਿਆ, ਕੀ ਹੋ ਰਿਹਾ, ਆਉਣ ਵਾਲੇ ਸਮੇਂ 'ਚ ਕੀ ਹੋਣਾ ਹੈ। ਉਹਨਾਂ ਮਹਾਂਪੁਰਸ਼ਾਂ ਨੇ ਆਖਿਆ Sant ਮਹਾਰਾਜ ਦੀ ਨਾਨੀ ਮਾਂ ਨੂੰ, ਇਹ ਬੱਚੀ ਕੌਣ ਹੈ, ਇਹਦਾ ਨਾਂ ਕੀ? ਆਖਿਆ ਮਾਤਾ। ਮਾਤਾ ਨੇ ਆਖਿਆ, ਇਹਦਾ ਨਾਂ ਰਤਨੀ ਹੈ, ਰਤਨ ਕੌਰ ਨਾਂ। ਤਾਂ ਆਖਿਆ, ਮਾਤਾ, ਆਲਾ ਗੁਲਾਬ ਦਾ ਫੁੱਲ, ਸਮਾਂ ਆਏਗਾ ਇਹਦੀ ਕੁੱਖ ਤੋਂ ਇੱਕ ਗੁਲਾਬ ਵਰਗਾ ਫੁੱਲ ਪੈਦਾ ਹੋਏਗਾ, ਜਿਸ ਦੀ ਸੁਗੰਧੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫੈਲੇਗੀ। ਉਹ ਗੁਲਾਬ ਦੇ ਫੁੱਲ ਨੂੰ ਆਖਿਆ, ਨਾਲ ਇਹ ਵੀ ਗੱਲ ਕਹਿਤੀ, ਮਾਫ ਕਰਨਾ, ਕਿ ਇਹਦਾ ਨਾਂ ਗੁਲਾਬ Singh ਹੀ ਰੱਖਣਾ। ਸਮਾਂ ਬੀਤਦਾ ਤੁਰਿਆ ਜਾਂਦਾ, ਵਕਤ ਪਾ ਕੇ 5 ਅਗਸਤ 1905 ਨੂੰ ਸੰਤ ਬਾਬਾ ਈਸ਼ਰ Singh, ਜੱਟਾਂ ਦਾ ਇੱਕ ਛੋਟਾ ਜਿਹਾ ਪਿੰਡ ਪੈਂਦਾ ਆਲੋਵਾਲ, ਪਟਿਆਲੇ ਤੋਂ ਉੱਤਰ ਦਿਸ਼ਾ ਵੱਲ ਸਰਹੰਦ ਵਾਲੇ ਪਾਸੇ, ਮਾਫ ਕਰਨਾ, ਇੱਕ ਨਿਰੰਕਾਰ ਰੂਪੀ ਸਮੁੰਦਰ ਦੇ ਵਿੱਚੋਂ ਇੱਕ ਗੰਗਾ ਰੂਪੀ ਨਦੀ ਚੱਲੀ, ਨਹਿਰ ਚੱਲੀ, ਲਹਿਰ ਉੱਠੀ। ਮਾਫ ਕਰਨਾ, ਸੰਤ ਬਾਬਾ ਈਸ਼ਰ Singh ਰਾੜੇ ਵਾਲੇ ਮਹਾਂਪੁਰਸ਼ਾਂ ਦੇ ਰੂਪ ਵਿੱਚ ਮਹਾਂਪੁਰਸ਼ਾਂ ਨੇ ਅਵਤਾਰ ਧਾਰਨ ਕੀਤਾ।